ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਜੈ ਕ੍ਰਿਸ਼ਨ Singh ਰੌੜੀ ਨੇ ਅੱਜ ਵਿਧਾਨ ਸਭਾ ਹਲਕਾ Garhshankar ਅਧੀਨ ਆਉਂਦੇ ਵੱਖ-ਵੱਖ ਸਰਕਾਰੀ ਸਕੂਲਾਂ ਵਿੱਚ ਲਗਭਗ ਉਨੱਤੀ ਦਸ਼ਮਲਵ ਤਿੰਨ ਛੇ ਲੱਖ ਰੁਪਏ ਦੀ ਲਾਗਤ ਨਾਲ ਹੋਏ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ। ਡਿਪਟੀ ਸਪੀਕਰ ਨੇ ਕਿਹਾ ਕਿ ਸੂਬੇ ਦੇ ਸਰਕਾਰੀ ਸਕੂਲਾਂ ਨੂੰ ਹਰ ਪੱਖੋਂ ਵਧੀਆ ਸੁਵਿਧਾਵਾਂ ਪ੍ਰਦਾਨ ਕਰਨ ਦਾ ਮਕਸਦ ਵਿਦਿਆਰਥੀਆਂ ਨੂੰ ਉੱਚ ਪੱਧਰੀ ਅਤੇ ਆਧੁਨਿਕ ਸਿੱਖਿਆ ਦੇ ਕੇ ਸਮੇਂ ਦਾ ਹਾਣੀ ਬਣਾਉਣਾ ਹੈ।
Paigam-e-Jagat Garhshankar से हरि कृष्ण गंगड़ की ਰਿਪੋਰਟ।
ਆਓ ਜੀ, ਆਓ ਜੀ, ਆਓ ਜੀ, ਆਓ ਜੀ, ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ। ਧੰਨ ਭਾਗ ਨੇ ਸਾਡੇ, ਅੱਜ ਦਰਸ਼ਨ ਹੋਏ ਤੁਹਾਡੇ। ਧੰਨ ਭਾਗ ਨੇ ਸਾਡੇ, ਅੱਜ ਦਰਸ਼ਨ ਹੋਏ ਤੁਹਾਡੇ। ਤੇ ਅਸੀਂ ਕਹਿੰਦੇ ਹਾਂ, ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ। ਅਸੀਂ ਕਹਿੰਦੇ ਹਾਂ, ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ।
ਇਸ ਗੱਲ ਦੀ ਗਵਾਹੀ ਮੈਂ ਭਰਦਾ, ਕਿਉਂਕਿ ਅੱਜ ਮੈਂ ਦੇਖ ਰਿਹਾ ਪੰਡਾਲ ਦੇ ਵਿੱਚ ਇਕੱਲੇ ਮਾਂ-ਬਾਪ ਨਹੀਂ, ਇਕੱਲੇ ਬੱਚੇ ਹੀ ਨਹੀਂ, ਸਾਡੇ ਪਿੰਡ ਬੋੜੇ ਦੇ ਪੰਚਾਇਤ ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ, ਪਿੰਡ ਦੀਆਂ ਸਾਰੀਆਂ ਮੋਤਬਰ ਸ਼ਖਸੀਅਤਾਂ, ਪਿੰਡ ਚੱਕ ਫੁੱਲੂ ਤੋਂ ਵੀ ਸਰਪੰਚ ਸਾਹਿਬ, ਪਿੰਡ ਖੁਸ਼ੀਪਤੀ ਤੋਂ ਸਰਪੰਚ ਸਾਹਿਬ, ਸਾਡੀ ਸਿੱਖਿਆ ਕ੍ਰਾਂਤੀ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ, ਸਾਡੇ ਬੋਰਡ ਆਫ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸਾਹਿਬ ਹੁਣੇ ਗੱਲ ਕਰਕੇ ਗਏ, ਮੈਂਬਰ ਸਾਹਿਬਾਨ ਬੈਠੇ ਆ, ਲੰਬੜਦਾਰ ਸਾਹਿਬ ਬੈਠੇ ਆ, ਮੌਜੂਦਾ ਸਰਪੰਚ ਸਾਹਿਬ ਬੈਠੇ ਆ। ਅੱਜ ਖਾਸ ਤੌਰ ਤੇ ਕਿਉਂਕਿ ਇੱਥੇ ਜਿਹੜਾ ਸਕੂਲ ਹੈ, ਇਹਦੇ ਵਿੱਚ ਜਿਨ੍ਹਾਂ ਕੋਲੋਂ ਮੈਂ ਪੜ੍ਹਿਆ, ਜਿਹੜੇ ਕਿ ਸਾਡੇ ਨਵਾਂ ਸ਼ਹਿਰ ਤੋਂ ਸਿੱਖਿਆ ਅਫਸਰ ਰਿਟਾਇਰਡ ਹੋਏ ਨੇ, ਸ਼੍ਰੀ ਹਰਕ੍ਰਿਸ਼ਨ ਜੀ, ਜਿਨ੍ਹਾਂ ਨੇ ਇਸ ਸਕੂਲ ਦੇ ਵਿੱਚ ਦਸ ਸਾਲ ਸੇਵਾ ਕੀਤੀ ਹੈ। ਇੱਕ ਜ਼ੋਰਦਾਰ ਤਾੜੀ ਜਿਹੜੀ ਹੈ, ਜੇ ਮੈਂ ਹੌਲੀ ਬੋਲਦਾ ਤਾਂ ਤਾੜੀ ਹੌਲੀ, ਮਾੜੀ ਗੱਲ ਹੈ। ਮੈਂ ਤਾਂ ਸਵੇਰ ਦਾ ਲੱਗਿਆ ਬੋਲਣ ਤਾਂ ਕਹਿੰਦਾ ਜ਼ੋਰਦਾਰ ਤਾੜੀ ਹਰਕ੍ਰਿਸ਼ਨ ਜੀ ਲਈ।
ਔਰ ਵਿਸ਼ੇਸ਼ ਤੌਰ ਤੇ ਮੈਂ ਜਿਹੜੀ ਹੁਣ ਗੱਲ ਕਹਿਣ ਲੱਗਾ, ਜਦੋਂ ਪਿਛਲੀ ਸਰਕਾਰ ਦੇ ਵਿੱਚ ਮੈਂ ਐਮਐਲਏ ਸੀ, ਅੱਜ ਤੋਂ ਅੱਠ ਦਸ ਸਾਲ ਪਹਿਲੀ ਗੱਲ ਆ, ਇੱਕ ਮੇਰਾ ਬਹੁਤ ਨੇੜੇ ਦਾ ਬੱਚਾ ਸੀ, ਉਹ Garhshankar ਪ੍ਰਾਈਵੇਟ ਪੜ੍ਹਦਾ ਸੀ, ਉਹ ਫੇਲ ਹੋ ਗਿਆ। ਔਰ ਮੈਨੂੰ ਕਿਸੇ ਨੇ ਦੱਸਿਆ ਕਿ ਸਾਡੇ ਜਿਹੜੇ ਹੁਣ ਬੀਐਨਓ ਸਾਹਿਬਾਨ ਨੇ, ਕਿਰਪਾਲ ਸਾਹਿਬ, ਵੀ ਉਹਨਾਂ ਦੇ ਹੱਥ 'ਚ ਜਾਦੂ ਆ, ਵੀ ਜਿੱਥੇ ਉਹਨਾਂ ਨੂੰ ਸਕੂਲ ਦੇ ਵਿੱਚ ਜ਼ਿੰਮੇਵਾਰੀ ਮਿਲਦੀ ਹੈ ਉਹ ਜਾਦੂ ਮਾਰਦੇ ਆ ਤੇ ਜਿਹੜਾ ਬੱਚਾ ਕੋਈ ਫੇਲ ਵੀ ਹੋ ਜਾਵੇ ਉਹਨੂੰ ਫਸਟ ਡਿਵੀਜ਼ਨ 'ਚ ਪਾਸ ਕਰਾਉਂਦੇ ਆ। ਔਰ ਜਾਦੂ ਇਹਨਾਂ ਨੇ ਕਰਕੇ ਦਿਖਾਇਆ। ਮੈਂ ਸਾਨੂੰ ਬਹੁਤ ਬਹੁਤ ਜਿਹੜਾ ਹੈ ਸਪੈਸ਼ਲ ਤੌਰ ਤੇ, ਕਿਉਂਕਿ ਇੱਕ ਫੇਲ ਹੋਇਆ ਬੱਚਾ ਪ੍ਰਾਈਵੇਟ ਸਕੂਲ ਦੇ ਵਿੱਚੋਂ, ਜਿਹਦੇ 'ਚ ਹਜ਼ਾਰਾਂ ਰੁਪਇਆ, ਲੱਖਾਂ ਰੁਪਇਆ ਫੀਸ ਆ, ਸਰਕਾਰੀ ਸਕੂਲ 'ਚ ਆਵੇ ਔਰ ਉੱਥੋਂ ਦੇ ਸਟਾਫ ਦੀ ਮਿਹਨਤ ਦੀ ਬਦੌਲਤ ਉਹ ਬੱਚਾ ਫਸਟ ਡਿਵੀਜ਼ਨ ਪਾਸ ਹੋਵੇ, ਇਸ ਗੱਲ ਨੂੰ ਮੈਂ ਮਾਣ ਨਾਲ ਕਹਿ ਸਕਦਾ ਕਿ ਸਾਡੇ ਸਕੂਲ ਦਾ ਜਿਹੜਾ ਸਟਾਫ ਆ ਇਹ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਵਧੀਆ। ਇਸ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਵਧਾਈ ਦੇਣੀ ਚਾਹੀਦੀ। ਅੱਜ ਹਰ ਮਾਂ-ਬਾਪ ਦੀ ਇੱਕੋ ਇੱਛਾ ਆ ਕਿ ਮੈਂ ਆਪਣੇ ਬੱਚੇ ਨੂੰ ਡਾਕਟਰ ਬਣਾਵਾਂ, ਮੈਂ ਆਪਣੇ ਬੱਚੇ ਨੂੰ ਅਫਸਰ ਬਣਾਵਾਂ, ਮੈਂ ਆਪਣੇ ਬੱਚੇ ਨੂੰ ਇੰਜੀਨੀਅਰ ਬਣਾਵਾਂ, ਮੈਂ ਆਪਣੇ ਬੱਚੇ ਨੂੰ ਬਹੁਤ ਵੱਡਾ ਬੰਦਾ ਬਣਾਵਾਂ। ਅਗਲਾ ਉਦਘਾਟਨ ਕਰਨੀ ਹੈ। ਅੱਜ ਉਹਨਾਂ ਮਾਂ-ਬਾਪ ਦੀ ਇੱਛਾ ਹੈ ਕਿ ਮੇਰਾ ਬੱਚਾ ਵੱਡਾ ਅਫਸਰ ਬਣੇ ਔਰ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਮਹਿੰਗੇ ਸਕੂਲ, ਪ੍ਰਾਈਵੇਟ ਸਕੂਲ 'ਚ ਭੇਜਾਂ। ਸਰਕਾਰੀ ਸਕੂਲ ਦੇ ਵਿੱਚੋਂ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਸੀ। ਆਮ ਆਦਮੀ ਪਾਰਟੀ ਨੇ ਵੀਹ ਸੌ ਬਾਈ ਦਾ ਇਲੈਕਸ਼ਨ ਲੜਿਆ, ਕੱਲੇ ਕੱਲੇ ਪਿੰਡ, ਕੱਲੇ ਕੱਲੇ ਘਰ ਜਾ ਕੇ ਇਸ ਗੱਲ ਦਾ ਹੋਕਾ ਦਿੱਤਾ, ਇੱਕ ਮੌਕਾ ਕੇਜਰੀਵਾਲ ਸਾਹਿਬ ਨੂੰ, ਇੱਕ ਮੌਕਾ ਭਗਵੰਤ ਮਾਨ ਜੀ ਨੂੰ ਦਿਓ, ਅਸੀਂ ਤੁਹਾਨੂੰ ਕੰਮ ਕਰਕੇ ਦਿਖਾਵਾਂਗੇ। ਲੋਕਾਂ ਦਾ ਵਿਸ਼ਵਾਸ ਤਾਂ ਉੱਠਿਆ ਕਿ ਸਰਕਾਰੀ ਸਕੂਲਾਂ 'ਚ ਬੈਂਚ ਨਹੀਂ ਸੀ, ਸਰਕਾਰੀ ਸਕੂਲਾਂ ਦੇ ਵਿੱਚ ਟੀਚਰ ਨਹੀਂ ਸੀ, ਸਰਕਾਰੀ ਸਕੂਲਾਂ 'ਚ ਲੈਂਟਰ ਨਹੀਂ ਸੀ, ਛੱਤਾਂ ਡਿੱਗ ਗਈਆਂ ਸੀ, ਚਾਰ ਦੀਵਾਰੀ ਡਿੱਗ ਗਈ ਸੀ, ਸਕੂਲਾਂ ਦੇ ਵਿੱਚ ਇੰਟਰਨੈਟ ਨਹੀਂ ਸੀ, ਸਕੂਲ ਸਮੇਂ ਦੇ ਹਾਣੀ ਨਹੀਂ ਸੀ। ਤਾਂ ਮਜਬੂਰੀ ਬਸ ਲੋਕਾਂ ਨੂੰ ਆਪਣੇ ਬੱਚੇ ਜਿਹੜੇ ਆ ਉਹ ਸਰਕਾਰੀ ਸਕੂਲ ਪਾਉਣੇ ਪੈਂਦੇ ਸੀ। ਪਰ ਅੱਜ ਮੈਂ ਤੁਹਾਨੂੰ ਮੁਬਾਰਕਬਾਦ, ਵਧਾਈ ਦੇਣੀ ਚਾਹੁੰਦਾ ਕਿ ਜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਤੁਸੀਂ ਆਪਣੇ ਬਾਨਵੇਂ ਸਾਥੀਆਂ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਬਣਾਇਆ, ਤਾਂ ਅੱਜ ਪੰਜਾਬ ਦਾ ਇੱਕ ਵੀ ਸਕੂਲ ਏਦਾਂ ਦਾ ਨਹੀਂ ਜਿਹਦੀ ਚਾਰ ਦੀਵਾਰੀ ਪੂਰੀ ਨਾ ਹੋਵੇ, ਜਿੱਥੇ ਬੱਚਾ ਕੋਈ ਥੱਲੇ ਬੈਠਦਾ ਹੋਵੇ, ਜਿਹਦਾ ਇੰਟਰਨੈਟ ਪੂਰਾ ਨਾ ਹੋਵੇ, ਜਿੱਥੇ ਟੀਚਰ ਪੂਰੇ ਨਾ ਹੋਣ, ਜਿੱਥੇ ਟੀਅਰ ਗਾਡਰ ਬਦਲ ਕੇ ਲੈਂਟਰ ਨਾ ਪਾ ਦਿੱਤੇ ਗਏ ਹੋਣ। ਇਹ ਸਾਰੀ ਤੁਹਾਡੀ ਬਦੌਲਤ, ਤੁਹਾਨੂੰ ਇਸ ਗੱਲ ਦੀ ਮੁਬਾਰਕਬਾਦ, ਵਧਾਈ ਦਿੰਦਾ।
ਔਰ ਜਿਸ ਤਰ੍ਹਾਂ ਦਾ ਅੱਜ ਇਹਨਾਂ ਦਾ ਪ੍ਰਬੰਧ ਆ, ਵਿਸ਼ੇਸ਼ ਤੌਰ ਤੇ ਕਿੰਨਾ ਚੰਗਾ ਹੈ, ਇਹਦੇ ਲਈ ਜਰਾ ਖਿੱਚ ਕੇ ਮੈਂ ਵੀ ਮਾਰ ਦਿੰਦਾ ਨਾ ਬੱਲੇ ਬੱਲੇ ਭਾਈ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਜਿਸ ਤਰ੍ਹਾਂ ਦਾ ਅੱਜ ਇਹਨਾਂ ਦਾ ਪ੍ਰਬੰਧ ਆ, ਵਿਸ਼ੇਸ਼ ਤੌਰ ਤੇ ਕਿੰਨਾ ਚੰਗਾ ਹੈ, ਇਹਦੇ ਲਈ ਜਰਾ ਖਿੱਚ ਕੇ ਮੈਂ ਵੀ ਮਾਰ ਦਿੰਦਾ ਨਾ ਬੱਲੇ ਬੱਲੇ ਭਾਈ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਜਿਸ ਤਰ੍ਹਾਂ ਦਾ ਅੱਜ ਇਹਨਾਂ ਦਾ।